ਹੱਡ ਮਾਸ ਨਾੜੀਆਂ ਦੇ ਖੂਬ ਜੋੜ ਜੋੜੇ ਭਾਈ।
ਹੱਡ ਮਾਸ ਨਾੜੀਆਂ ਦੇ ਖੂਬ ਜੋੜ ਜੋੜੇ ਭਾਈ। ਹੱਡ ਮਾਸ ਨਾੜੀਆਂ ਦੇ ਖੂਬ ਜੋੜ ਜੋੜੇ ਭਾਈ।
ਹੱਡ ਮਾਸ ਨਾੜੀਆਂ ਦੇ ਖੂਬ ਜੋੜ ਜੋੜੇ ਭਾਈ। ਹੱਡ ਮਾਸ ਨਾੜੀਆਂ ਦੇ ਖੂਬ ਜੋੜ ਜੋੜੇ ਭਾਈ।
ਹੱਡ ਮਾਸ ਨਾੜੀਆਂ ਦੇ ਖੂਬ ਜੋੜ ਜੋੜੇ ਭਾਈ। ਹੱਡ ਮਾਸ ਨਾੜੀਆਂ ਦੇ ਖੂਬ ਜੋੜ ਜੋੜੇ ਭਾਈ।
ਉਹ ਜੋੜ ਕੇ ਤੇ ਜੋੜ ਉੱਤੇ ਫੇਰਿਆ ਤੁਰੰਦਾ ਏ, ਫੇਰਿਆ ਤੁਰੰਦਾ ਏ।
ਉਹ ਜੋੜ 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 ਉੱਤੇ ਫੇਰਿਆ ਤੁਰੰਦਾ ਏ, ਫੇਰਿਆ
ਤੁਰੰਦਾ ਏ।
ਉਹ ਤੇ ਨਾਮ ਜਪੇ ਬੰਦਾ ਚੰਗਾ, ਨਾਮ ਜਪੇ ਬੰਦਾ ਚੰਗਾ, ਉਹ ਨਾਮ ਬਿਨ ਬੰਦਾ ਭਾਈ ਗੰਦੇ ਤੋਂ ਗੰਦਾ ਏ, ਗੰਦੇ ਤੋਂ ਗੰਦਾ ਏ। ਉਹ ਨਾਮ ਬਿਨ ਬੰਦਾ ਭਾਈ ਗੰਦੇ ਤੋਂ
ਗੰਦਾ ਏ, ਗੰਦੇ ਤੋਂ ਗੰਦਾ ਏ।
ਫੇਰ ਫੇਰ ਪੋਚੇ ਇਸ ਦੇਹੀ ਨੂੰ ਸ਼ਿੰਗਾਰਿਆ ਏ। ਫੇਰ ਫੇਰ ਪੋਚੇ ਇਸ ਦੇਹੀ ਨੂੰ ਸ਼ਿੰਗਾਰਿਆ ਏ।
ਫੇਰ ਫੇਰ ਪੋਚੇ ਇਸ
ਦੇਹੀ ਨੂੰ ਸ਼ਿੰਗਾਰਿਆ ਏ। ਫੇਰ ਫੇਰ
ਪੋਚੇ ਇਸ ਦੇਹੀ ਨੂੰ ਸ਼ਿੰਗਾਰਿਆ ਏ।
ਇਹ ਵੇਖੋ, ਇਹ ਸਾਡਾ ਸਰੀਰ ਹੈ ਨਾ, ਬੜੇ ਕਿਤੇ ਪਾਊਡਰ ਕਰੀਮਾਂ, ਕਿਤੇ ਮਾਰ ਸਾਬਣ, ਕਿਤੇ ਨਹਾ ਨਹਾ ਬੱਲੇ ਬੱਲੇ। ਇੱਕ ਝਰੀਟ ਵੱਜ ਜਾਏ ਨਾ, ਤੁਸੀਂ ਤੇ ਹਸਪਤਾਲ ਵਹਿੰਦੇ ਹੀ ਹੋ। ਇੱਕ ਝਰੀਟ ਵੱਜ ਜਾਏ ਨਾ, ਇੱਕ ਝਰੀਟ ਛੋਟੀ ਜਿਹੀ, ਮੱਖੀਆਂ ਦਾ ਝੁਰਮਟ ਨਹੀਂ ਛੱਡਦਾ। ਮੱਖੀਆਂ ਦਾ ਝੁਰਮਟ ਉੱਥੇ ਆਣਨ ਬਹਿੰਦਾ। ਕਦੀ ਉੱਤੇ ਕੱਪੜਾ ਰੱਖੋਗੇ, ਕਦੀ ਮਲਮ ਲਾਓਗੇ, ਜਿੰਦ ਛੁੱਟ ਜੇ। ਤੇ ਜੇ ਕਿਤੇ ਗੁਰੂ ਨੇ ਤੁਹਾਡੇ ਉੱਤੇ ਚਾਮਣਾ ਪਾਇਆ ਹੁੰਦਾ ਤਾਂ ਸੋਚੋ ਥੱਲੇ ਕੀ ਏ।
ਚਮੜੇ ਦੀ ਪੁਸ਼ਾਕ ਪਵਾ ਕੇ ਤੇਰੀ ਗੰਦਗੀ ਢੱਕ ਦਿੱਤੀ ਤੇਰੇ ਸਤਿਗੁਰ ਨੇ।
ਵਾਹ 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 ਵਾਹ।
ਜਰਾ ਚਮੜਾ ਹਟਾ ਕੇ ਵੇਖ ਤੂੰ ਹੈ ਕਿਹੜਾ ਕਲਬੂਤ ਏ। ਮਿੱਝ ਦਾ ਤੇ ਗੰਦਗੀ ਦਾ ਭਰਿਆ ਹੋਇਆ ਤੇ ਹੰਕਾਰ। ਓਏ ਹੋਏ ਹੋਏ ਮੇਰੇ ਦਾਤਿਆ, ਕਹਿੰਦਾ ਮੇਰੇ ਵਰਗਾ ਹੀ ਕੋਈ ਨਹੀਂ, ਮੈਂ ਸਭ ਤੋਂ ਸ੍ਰੇਸ਼ਟ, ਮੈਂ ਸਭ ਤੋਂ ਉੱਚਾ। ਓ ਬੱਲੇ ਤੇਰੇ। ਰਾਖ ਪਈ ਸੀ, ਮਿੱਟੀ ਦਾ ਸਵਾਹ ਦੀ ਢੇਰੀ ਲੱਗੀ ਸੀ। ਉਹ ਇੱਕ ਸਾਧੂ ਫਕੀਰ ਉਹਦੇ ਚ ਹੱਥ ਮਾਰੀ ਜਾਏ। ਉਹ ਜਦੋਂ ਹੱਥ ਮਾਰੇ ਤੇ ਉੱਡ ਉੱਡ ਕੇ ਸਿਰ ਨੂੰ ਚੜੇ ਤੇ ਬੜਾ ਗਰਦ ਉੱਡਿਆ। ਇੰਨੇ ਚਿਰ ਨੂੰ ਲਾਗਿਓ ਇੱਕ ਚੌਧਰੀ ਲੰਘਦਾ ਤੇ ਉਹਨੇ ਉਹਨੂੰ ਸਤਿ ਸ੍ਰੀ ਅਕਾਲ ਕੋਈ ਨਾ ਬੁਲਾਈ। ਇਹ ਬੜਾ ਸਿਆਪਾ ਹੁੰਦਾ, ਕਿਤੇ ਸਤਿ ਸ੍ਰੀ ਅਕਾਲ ਨਾ ਬੁਲਾਓ ਤੇ ਅਗਲਾ ਤੁਹਾਡੀ ਤੁਹਾਡੇ ਬੂਹੇ ਦੀ ਸੜਕ ਕੱਚੀ ਰੱਖੇਗਾ, ਅੱਗੋਂ ਪਿੱਛੋਂ ਪੱਕੀ ਬਣਾ ਦੇਗਾ ਵੀ ਇਹਨੇ ਮੈਨੂੰ ਸਤਿ ਸ੍ਰੀ ਅਕਾਲ ਕਦੇ ਨਹੀਂ ਬੁਲਾਈ। ਉਹ ਜਦੋਂ ਲੰਘਿਆ ਨਾ ਕੋਲੋਂ ਤੇ ਉਹਨੇ ਵੇਖਿਆ ਸਾਧੂ ਇਹ ਫਕੀਰ ਏ, ਇਹਨੇ ਮੈਨੂੰ ਕੋਈ ਰਾਮ ਸਾਧ ਸਤਿ ਸ੍ਰੀ ਅਕਾਲ ਨਹੀਂ ਕੀਤੀ, ਅੱਜ ਇਹਨੇ ਨਹੀਂ ਕੀਤੀ, ਕੱਲ ਨੂੰ ਸਾਰਾ ਪਿੰਡ ਨਾ ਕਰੇਗਾ, ਇਹਨੂੰ ਤੇ ਪੁੱਛਾਂ ਵੀ ਇਹਨੇ ਕਿਉਂ ਨਹੀਂ ਕੀਤੀ। ਉਹਨੂੰ ਜਾ ਕੇ ਆਂਦਾ, ਓਏ ਤੈਨੂੰ ਪਤਾ ਨਹੀਂ ਮੈਂ ਕੋਲੋਂ ਲੰਘਣ ਡਿਆ, ਤੂੰ ਰਾਮ ਸਾਧ ਕੋਈ ਸਤਿ ਸ੍ਰੀ ਅਕਾਲ ਨਹੀਂ ਕੀਤੀ। ਉਹ ਨਹੀਂ ਬੋਲਿਆ, ਉਹ ਸਾਧੂ ਸੀ, ਪਰਵਾਹ ਨਾ ਹੀ ਕਿਸੇ ਦੀ, ਉਹ ਉਸੇ ਸਵਾਹ ਦੇ ਢੇਰ ਵਿੱਚ ਹੱਥ ਫੇਰੀ ਗਿਆ। ਉਹਨੂੰ ਗੁੱਸਾ ਚੜ ਗਿਆ, ਉਹਨੇ ਆਹ ਠੁੱਡਾ ਉਹਦੀ ਵੱਖੀ 'ਚ ਮਾਰਿਆ ਇੱਕ ਰੱਖ ਕੇ, ਤੇ ਠੁੱਡਾ ਮਾਰ ਕੇ ਪਤਾ ਕੀ ਆਖਿਆ, ਤੈਨੂੰ ਪਤਾ ਮੈਂ ਕੌਣ ਆ? ਆਹ ਹੀ ਸਿਆਪਾ ਸਾਨੂੰ ਲਈ ਬੈਠਾ, ਤੈਨੂੰ ਪਤਾ ਮੈਂ ਕੌਣ ਆ? ਉਹ ਹੱਸ ਪਿਆ, ਹੱਸ ਕੇ ਉੱਠ ਕੇ ਮਸਤ ਦੀਵਾਨੇ ਨੇ ਉੱਚੀ ਸਾਰੀ ਕਿਹਾ, ਸੱਜਣਾ ਆਹ ਬੰਦਾ ਵੀ ਕੱਲ ਆਹੀ ਗੱਲ ਕਹਿਣ ਡਿਆ ਸੀ, ਅੱਜ ਇਹਦੀ ਰਾਖ ਨੂੰ ਫਰੋਲ ਫਰੋਲ ਪੁੱਛਣ ਡਿਆ, ਦੱਸ ਖਾਂ ਤੂੰ ਕੌਣ ਹੈ?
ਵਾਹ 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 ਵਾਹ।
ਹਮ ਆਦਮੀ ਹੈ ਇੱਕਦਮ ਹੀ। ਓਏ ਸਾਹ ਆਇਆ ਤੇ ਬੰਦੇ, ਨਾ ਆਇਆ ਤੇ ਅਗਲਾ ਆਂਦਾ ਵੇਂਦੇ ਹੋ ਨਾ ਜੀ, ਆ ਡੈੱਡ ਬੋਡੀ ਬਾਹਰ ਕੱਢੋ, ਡੈੱਡ ਬੋਡੀ ਅੰਦਰ ਕਰੋ। ਜਿੰਨਾ ਚਿਰ ਤੇ ਜਿੰਦਾ ਹੁੰਦਾ ਉਹਨਾਂ ਚਿਰ ਤੇ ਨਾਂ ਲੈਂਦੇ ਨੇ, ਮਰ ਜਾ ਤੇ ਫਿਰ ਆਂਦੇ ਨੇ ਆ ਡੈੱਡ ਬੋਡੀ ਕਦੋਂ ਖੜਨੀ ਜੇ, ਡੈੱਡ ਬੋਡੀ ਕਾਹਦੇ 'ਚ ਪਾਈਏ। ਓਏ ਸੱਜਣਾ ਮਰਦਿਆਂ ਸਾਰ ਤੇ ਨਾਮ ਨਹੀਂ ਲੋਕ ਲੈਂਦੇ, ਕਿਹੜੀ ਹਉਮੈ 'ਚ ਭੱਜਣਾ ਪਿਆ। ਸਵਾਹ ਦੇ ਢੇਰ ਚੋਂ ਆਂਦਾ ਮੈਂ ਪੁੱਛਣਾ ਇਹਨੂੰ, ਜਿਹੜਾ ਕੱਲ ਇਹ ਆਂਦਾ ਸੀ ਜਾਣਨਾ ਮੈਂ ਕੌਣ ਆ, ਅੱਜ ਦੱਸ ਖਾਂ ਤੂੰ ਕੌਣ ਏ।
ਓ ਜੀ ਫੇਰ
ਫੇਰ ਫੇਰ ਪੋਚੇ ਇਸ ਦੇਹੀ ਨੂੰ ਸ਼ਿੰਗਾਰਿਆ ਏ, ਫੇਰ ਫੇਰ ਪੋਚੇ ਇਸ ਦੇਹੀ ਨੂੰ ਸ਼ਿੰਗਾਰਿਆ ਏ,
ਫੇਰ ਫੇਰ ਪੋਚੇ ਦੇਹੀ ਨੂੰ ਸ਼ਿੰਗਾਰਿਆ ਏ, ਫੇਰ ਫੇਰ ਪੋਚੇ ਦੇਹੀ ਨੂੰ ਸ਼ਿੰਗਾਰਿਆ ਏ।
ਫੇਰ ਭਰ ਦਿੱਤਾ ਵਿੱਚ ਮਲ ਮੂਤ ਗੰਦਾ ਏ ਜੀ, ਮਲ ਮੂਤ ਗੰਦਾ ਏ।
ਓ ਫੇਰ ਭਰ ਦਿੱਤਾ ਵਿੱਚ ਮਲ ਮੂਤ ਗੰਦਾ ਏ, ਮਲ ਮੂਤ ਗੰਦਾ ਏ।
ਹਾਂ ਜੀ ਨਾਮ ਜਪੇ ਨਾਮ ਜਪੇ ਬੰਦਾ ਚੰਗਾ, ਨਾਮ ਜਪੇ ਬੰਦਾ ਚੰਗਾ, ਨਾਮ ਜਪੇ ਬੰਦਾ ਚੰਗਾ।
ਬੰਦਾ ਚੰਗਾ,
ਉਹ ਨਾਮ ਬਿਨ ਬੰਦਾ ਭਾਈ ਗੰਦੇ ਤੋਂ ਵੀ ਗੰਦਾ ਏ, ਗੰਦੇ ਤੋਂ ਵੀ ਗੰਦਾ ਏ। ਉਹ ਜੀ ਨਾਮ ਬਿਨ ਬੰਦਾ ਭਾਈ ਗੰਦੇ ਤੋਂ ਵੀ ਗੰਦਾ ਏ, ਗੰਦੇ ਤੋਂ ਵੀ ਗੰਦਾ ਏ।
ਆ ਜਾ, ਨਾਮ ਜਪ ਕੇ ਬਈ ਰਸਨਾ ਹਿਲਾ ਕੇ ਨਾਮ ਜਪੋ, ਯਾਦ ਰੱਖੋ। ਪੂਰੇ ਗੁਰ ਕੀ ਸੇਵਨਾ ਕੀਨੀ ਬਿਰਥਾ ਜਨਮ ਗਵਾਇਆ, ਭਗਤਹੀਨ ਕਾਹੇ ਜਗ ਆਇਆ। ਕਿਉਂ ਆਇਆ ਇਸ ਸੰਸਾਰ ਵਿੱਚ? ਸਾਡਾ ਭੁਲੇਖਾ ਹੈ। ਅਸੀਂ ਆਨੇ ਹਾਂ ਫਲਾਣਾ ਵਿਦੇਸ਼ ਗਿਆ, ਫਲਾਣਾ ਵਿਦੇਸ਼ ਗਿਆ, ਅਸੀਂ ਦੇਸ਼ ਵਿੱਚ ਬੈਠੇ ਹਾਂ, ਪਰ ਸਤਿਗੁਰ ਤੇ ਇਹ ਗੱਲ ਨਹੀਂ ਆਂਦੇ। ਸਤਿਗੁਰਾਂ ਨੇ ਸਭਨੀ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ, ਇਹ ਤੇਰਾ ਵੀ ਨਹੀਂ। ਸਭਨੀ ਸਹੁਰੇ ਵੰਜਣਾ ਸਭ ਮੁਕਲਾਵਣ ਹਾਰੋ, ਸਾਰੇ ਹੀ ਜਾਣ ਵਾਸਤੇ ਆਇਓ, ਮੁਕਲਾਵੇ ਸਾਰਿਆਂ ਸਹੁਰੇ ਜਾਣਾ। ਪੇਵਕੜੇ ਦਿਨ ਚਾਰ, ਇੱਥੇ ਚਾਰ ਦਿਨ ਨੇ, ਸਹੁਰੜੇ ਜਾਣਾ, ਡੱਡਾ ਡੇਰਾ ਇਹ ਨਹੀਂ, ਇਹ ਨਹੀਂ ਤੇਰਾ ਘਰ।
ਵਾਹ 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 ਵਾਹ
ਫਿਰ ਇੱਕ ਥਾਂ ਹੋਰ ਲਿਖਦੇ ਨੇ, ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਜਿਹੜਾ ਘਰ ਛੱਡਣਾ ਹੀ ਪੈਣਾ। ਆ ਵਿਦੇਸ਼ ਜਾਂਦੇ ਨੇ ਸਾਈਂ, ਪਹਿਲਾਂ ਪਾਸਪੋਰਟ ਤੇ ਲਿਖ ਦਿੰਦੇ ਨੇ ਵੀ ਇੰਨੇ ਚਿਰ ਵਾਸਤੇ ਤੁਸੀਂ ਰਹਿਣਾ ਹੈ। ਜਦੋਂ ਸਮਾਂ ਹੋਇਆ ਚੁੱਕ ਵਾਪਸ। ਅਸੀਂ ਵੀ ਵੀਜ਼ਾ ਲੈ ਕੇ ਆਏ ਹਾਂ, ਜਿੱਦਣ ਵੀਜ਼ੇ ਦੀ ਡੇਟ ਐਕਸਪਾਇਰ ਹੋਈ ਸਾਈਆਂ ਚੁੱਕ ਬੰਨੇ ਲਾਉਣਗੇ, ਨੱਠ ਲਈ, ਭੱਜ ਲਈ, ਤੜਫ ਲਈ, ਰੋ ਲਈ। ਅਜੇ ਵੀਜ਼ਾ ਤੇ ਅੱਗੇ ਪਿੱਛੇ ਹੋ ਸਕਦਾ ਹੈ, ਕੋਈ ਵਧਾ ਲਿਆ, ਕੋਈ ਘਟਾ ਲਿਆ, ਕੋਈ ਛੁਪ ਗਿਆ, ਕੋਈ ਭੱਜ ਗਿਆ, ਹੋ ਸਕਦਾ ਹੈ। ਪਰ ਜਿਹੜਾ ਉਹਨੇ ਵੀਜ਼ਾ ਦਿੱਤਾ ਨਾ, ਇੱਕ ਤਿਲ ਵੀ ਨਹੀਂ ਵਧਣ ਘਟ, ਇੱਕ ਤਿਲ ਵੀ ਨਹੀਂ ਵਧਣਾ, ਇੱਕ ਤਿਲ ਵੀ ਨਹੀਂ ਘਟਣਾ। ਉਹ ਤੇ ਜਿੱਦਣ ਵਾਰੀ ਆਈ ਆਓ ਗਏ ਤੇ ਹੋ ਗਏ। ਤੇ ਫਿਰ ਇਹ ਨਹੀਂ ਵੀ ਮੌਤ ਬੱਸੇ ਚੜ੍ਹ ਕੇ ਟਿਕਟ ਕਰਾਏਗੀ, ਰੇਲ ਫੜੇਗੀ, ਹਵਾਈ ਜਹਾਜ਼ ਫੜੇਗੀ। ਉਹ ਆਂਦੇ ਨਾ ਮਤ ਇਹ ਮਤ ਜਾਣ, ਹੰਸ ਸਰੋਵਰ ਕਾਲ ਸਰੀਰ। ਜਿਵੇਂ ਹਰ ਸਮੇਂ ਹੰਸ ਹੰਸ ਸਰੋਵਰ ਦੇ ਉੱਤੇ ਬੈਠਾ ਹੁੰਦਾ ਨਾ, ਤੇਰੇ ਸਿਰ ਤੇ ਮੌਤ ਸਦਾ ਬੈਠੀ ਏ, ਬਸ ਤੈਨੂੰ ਪਤਾ ਨਹੀਂ, ਤੈਨੂੰ ਚੇਤਾ ਨਹੀਂ। ਚੇਤਾ ਕਿੱਦਣ ਆਉਣਾ ਹੈ? ਜਿੱਦਣ ਹਸਪਤਾਲ ਗਏ ਤੇ ਡਾਕਟਰ ਨੇ ਨਬਜ ਫੜ ਕੇ ਆਖਿਆ ਨਾ, ਸਾਈਂ ਜੀ ਦਿਨ ਥੋੜੇ ਨੇ, ਦਿਨ ਬੜੇ ਥੋੜੇ ਨੇ, ਸੇਵਾ ਕਰ ਲਓ, ਘਰ ਲੈ ਜਾਓ, ਹੁਣ ਇਹਨੇ ਬਚਣਾ ਨਹੀਂ ਜੇ। ਤੇ ਜਿਹੜਾ ਹਵਾਈ ਤਲਵਾਰਾਂ ਮਾਰਦਾ ਸੀ ਨਾ, ਮੇਰੇ ਵਰਗਾ ਕੋਈ ਨਹੀਂ, ਜਿਹਨੂੰ ਸਾਰੀ ਦੁਨੀਆ ਲੁੱਚੀ ਗੰਦੀ ਲਫੰਗੀ ਦਿਸਦੀ ਸੀ, ਪੁੱਛੋ ਸਤਿਗੁਰਾਂ ਨੂੰ। ਸਤਿਗੁਰਾਂ ਦੇ ਨੇ ਇਹ ਸੰਸਾਰ ਬਾਰੇ ਆਂਦੇ ਨੇ, ਇਹ ਵਿਸ਼ ਸੰਸਾਰ ਜੋ ਤੂੰ ਦੇਖਦਾ ਹੈ ਹਰ ਕਾ ਰੂਪ ਹੈ।
ਵਾਹ ਵਾਹ ਵਾਹ।
ਹਰ ਨਜ਼ਰੀ ਆਇਆ, ਕਦੀ ਇਹਦੇ ਚੋਂ ਪਰਮੇਸ਼ਰ ਵੇਖਣ ਦਾ ਯਤਨ ਕੀਤਾ ਹੀ? ਹਮੇਸ਼ਾ ਘੜੂਸਾਂ ਛੱਡ ਛੱਡ ਕੇ ਕਿਹਾ ਵੀ ਆਏ ਜਿਉਂ ਉਹ ਚੋਰ ਹੀ, ਉਹ ਠੱਗ ਹੀ, ਉਹ ਫਲਾਣੇ, ਉਹ ਢੀਂਗੜਾ ਹੀ। ਸੁਣੋ, ਤੇ ਜਿੱਦਣ ਡਾਕਟਰ ਨੇ ਕਿਹਾ ਨਾ ਵੀ ਸਾਈਂ ਜੀ ਬਸ ਹੁਣ ਨਾ ਇਹਨੂੰ ਘੁੱਟ ਪਾਣੀ ਦੀ ਦਿਓ, ਗਲੂਕੋਜ਼ ਦੀ ਬੋਤਲ ਲਾ ਛੱਡੋ, ਦਿਨ ਥੋੜੇ ਨੇ, ਵੀਜ਼ਾ ਮੁੱਕ ਗਿਆ, ਜਾਣਾ ਪੈਣਾ। ਤੇ ਉਦਣ ਪਤਾ ਕੀ ਹੁੰਦਾ? ਉਦਣ ਉਹਨੂੰ ਸਾਰੇ ਚੰਗੇ ਦਿਸਦੇ ਨੇ। ਜਿੱਦਣ ਮੌਤ ਆਉਂਦੀ ਨਾ ਸਿਰ ਤੇ, ਜਿੱਦਣ ਕਹਿ ਦਿੰਦੇ ਨੇ ਬਸ ਬਈ ਛੁੱਟੀ, ਉਦਣ ਸਾਹਮਣੇ ਹੁੰਦੇ ਜਿਹਨੂੰ ਸੰਸਾਰ ਦਾ ਸਭ ਤੋਂ ਘਟੀਆ ਮਨੁੱਖ ਮੰਨਦਾ ਸੀ, ਜਿੱਦਣ ਉਹ ਵੀ ਉਹਦੇ ਸਾਹਮਣੇ ਖੜਾ ਹੋਏ, ਉਹਨੂੰ ਵੀ ਕਰੀ ਜਾਏਗਾ ਚੰਗਾ ਜੀ ਬੋਲਿਆ ਚੱਲਿਆ ਮਾਫ ਕਰਿਓ, ਹੁਣ ਕੀ ਹੋਇਆ ਜੀ, ਸਾਰੀ ਉਮਰ ਤੇ ਕਦੇ ਤੇਰੀ ਆਕੜ ਨਹੀਂ ਗਈ। ਪਰ ਜਿੱਦਣ ਡਾਕਟਰ ਨੇ ਕਹਿਤਾ ਨਾ ਬਸ ਬਈ ਛੁੱਟੀ ਏ, ਫਿਰ ਰਾਜਿਆਂ ਦੇ ਰਾਜ, ਬਾਦਸ਼ਾਹੀਆਂ ਦੀਆਂ ਬਾਦਸ਼ਾਹੀਆਂ, ਫਿਰ ਉਹ ਸਭ ਖੇਹ ਲੱਗਦੀਆਂ ਨੇ। ਫਿਰ ਚਿੱਤ ਕਰਦਾ ਸਾਰੀ ਉਮਰ ਭਰਾਵਾਂ ਨਾਲ ਲੜੇ, ਸਾਰੀ ਉਮਰ ਗੁਆਂਢੀਆਂ ਨਾਲ ਲੜੇ, ਸਾਰੀ ਉਮਰ ਲੜਾਈ 'ਚ ਕੱਢੀ, ਪਰ ਜਦੋਂ ਡਾਕਟਰ ਨੇ ਕਿਹਾ ਤੇ ਫਿਰ ਆਖਣਗੇ ਮਿਲਾ ਦਿਓ ਉਹਨੂੰ, ਇੱਕ ਰਾਂ ਸੱਦੋ ਮੈਨੂੰ ਮਿਲ ਜਾਏ। ਕਿਉਂ, ਹੁਣ ਕੀ ਹੋਇਆ ਜੀ, ਹੁਣ ਵੀ ਤਗੜਾ ਰਹੋ, ਹੁਣ ਪਤਾ ਲੱਗ ਗਿਆ ਇਹ ਇੱਕੋ ਫੇਰਾ ਸੀ, ਇੱਕ ਵਾਰੀ ਭਰਾ ਸਨ, ਸੱਜਣ ਮਿੱਤਰ ਸਨ, ਹੁਣ ਇਹ ਸਭ ਛੁੱਟ ਗਏ। ਤੇ ਫਿਰ ਸਾਹਿਬ ਆਂਦੇ ਨੇ ਜਦੋਂ ਮੌਤ ਆਉਂਦੀ ਨਾ ਸਿਰ ਤੇ, ਤੇ ਜਿਹੜਾ ਗਿੱਠਾਂ ਮਿਣ ਮਿਣ ਕੇ ਆਂਦਾ ਸੀ ਨਾ, ਆਹ ਵੱਟ ਮੇਰੀ ਏ, ਦੋ ਗਿੱਠਾਂ ਵੱਟ ਵੱਟ ਪਿੱਛੇ ਕਰ, ਆਹ ਘਰ ਦੀ ਕੰਧ ਤੇਰੀ ਮੇਰੇ ਵੱਲ ਆ ਗਈ ਏ। ਜਿਹੜਾ ਮਿੰਤੀਆਂ ਕਰਦਾ ਸੀ ਉਹਨੂੰ ਮੁੜ ਕੇ ਫੀਤੀ ਫੜਾਓ ਵੀ ਤੂੰ ਦਸਾਂ ਕੁ ਦਿਨਾਂ ਨੂੰ ਚੱਲਣਾ, ਫੀਤੀ ਸੁੱਟ ਕੇ ਆਖੇਗਾ ਅੱਗ ਲੱਗੇ ਸਾਰਾ ਘਰ ਲੈ ਲਓ। ਮਹਾਰਾਜਾ ਪਟਿਆਲਾ ਮਰਨ ਲੱਗਾ, ਆਂਦਾ ਕੋਈ ਅੱਧਾ ਰਾਜ ਲੈ ਲਓ, ਮੈਨੂੰ ਸਵਾਸ ਦੇ ਦਿਓ। ਉਹਨਾਂ ਆਖਿਆ ਮਹਾਰਾਜ ਭਾਵੇਂ ਸਾਰਾ ਹੀ ਦੇ ਦੇ, ਹੁਣ ਨਹੀਂ ਇਹ ਵੱਧਦੇ, ਹੁਣ ਨਹੀਂ ਇਹ ਘਟਦੇ, ਇਹ ਤੇ ਜੋ ਲਿਖੇ ਲਿਖੇ ਗਏ। ਜਦੋਂ ਮੌਤ ਕੁੰਡਾ ਖੜਕਾਏਗੀ, ਜਦੋਂ ਉਹ ਆ ਕੇ ਤੁਹਾਨੂੰ ਮੁਖ ਵਿਖਾਏਗੀ, ਉਦਣ ਪਤਾ ਲੱਗੇਗਾ ਮੈਂ ਕੀ ਕੁਝ ਗਵਾ ਚੱਲਾਂ, ਮੈਂ ਕਿੰਨਾ ਕੁਝ ਖੱਟ ਸਕਦਾ ਸਾਂ ਤੇ ਕਿੰਨਾ ਕੁਝ ਖੱਟਿਆ ਵੀ ਇੱਥੇ ਰੋਲ ਕੇ ਚੱਲਾਂ, ਤੇ ਫਿਰ ਪਤਾ ਲੱਗੇਗਾ।
ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਪ੍ਰਾਣੀ
ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ,
ਪ੍ਰਾਣੀ
ਕਿਆ ਮੇਰਾ ਕਿਆ ਤੇਰਾ
ਪ੍ਰਾਣੀ
ਕਿਆ ਮੇਰਾ ਕਿਆ ਤੇਰਾ,
ਓ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ,
ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ।
ਓਏ ਜੈਸੇ ਤਰਵਰ ਪੰਖ ਬਸੇਰਾ,
ਜੈਸੇ ਤਰਵਰ ਪੰਖ ਬਸੇਰਾ,
ਜੈਸੇ
ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ,
ਓ ਜੈਸੇ ਤਰਵਰ ਪੰਖ ਬਸੇਰਾ,
ਜੈਸੇ ਤਰਵਰ ਪੰਖ ਬਸੇਰਾ,
ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ,
ਓ ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ,
ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ,
ਓ ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ,
ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ।
ਓ ਤੇ ਕਿਆ ਤੇਰਾ ਕਿਆ ਮੇਰਾ ਪ੍ਰਾਣੀ,
ਕਿਆ ਤੇਰਾ ਕਿਆ ਮੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ,
ਪ੍ਰਾਣੀ ਕਿਆ ਤੇਰਾ ਕਿਆ ਮੇਰਾ ਪ੍ਰਾਣੀ,
ਓ ਕਿਆ ਤੇਰਾ ਕਿਆ ਤੇਰਾ,
ਓ
ਕਿਆ ਤੇਰਾ
ਕਿਆ ਮੇਰਾ, ਓ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਓ ਪ੍ਰਾਣੀ ਕਿਆ ਮੇਰਾ। ਜਦੋਂ ਮੌਤ ਸਿਰ ਤੇ ਆਉਂਦੀ ਏ, ਡਾਕਟਰ ਜਵਾਬ ਦੇ ਦਿੰਦੇ ਨੇ, ਫਿਰ ਸਮਝ ਆਉਂਦੀ ਏ ਪ੍ਰਾਨੀ ਕਿਆ ਮੇਰਾ ਕਿਆ। ਉਹ ਇੱਥੇ ਤੇ ਕੁਝ ਵੀ ਨਹੀਂ ਸੀ, ਮੈਂ ਤੇ ਇੱਕ ਪੰਛੀ ਸਾਂ, ਇੱਕ ਦਰਖਤ ਤੇ ਵਾਸਾ ਸੀ, ਤੇ ਮੈਂ ਤੇ ਸਮਝ ਲਿਆ ਵੀ ਹੈ ਹੀ ਸਾਰਾ ਕੁਝ ਮੇਰਾ।
ਪਰ ਜੇ ਗੁਰੂ ਨੂੰ ਮਿਲ ਲਈਏ, ਉਹ ਮੌਤ ਤੋਂ ਪਹਿਲਾਂ ਹੀ ਸੋਝੀ ਬਖਸ਼ ਦਿੰਦਾ ਹੈ, ਉਹ ਪਹਿਲਾਂ ਹੀ ਕਿਰਪਾ ਕਰ ਦਿੰਦਾ ਹੈ, ਉਹ ਪਹਿਲਾਂ ਹੀ ਗਿਆਨ ਬਖਸ਼ ਦਿੰਦਾ ਹੈ। ਮੌਤ ਆਉਣ ਤੋਂ ਪਹਿਲਾਂ ਸੋਝੀ ਦੇ ਦਿੰਦਾ ਤੇ ਜੀਵਨ ਬਣ ਜਾਂਦਾ।